ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰੋਫੈਸਰ ਗੁਰਮੁਖ ਸਿੰਘ, ਸਿੰਘ ਸਭਾ ਲਹਿਰ ਦੇ ਚਮਕਦੇ ਸਿਤਾਰੇ, ਜੋ ਕਿਸੇ ਵੀ ਜਾਣ ਪਹਿਚਾਨ ਦੇ ਮੁਹਤਾਜ ਨਹੀਂ ਪੰਜਾਬੀ ਪੱਤਰਕਾਰੀ ਦੇ, ਜਿਨ੍ਹਾਂ ਨੂੰ ਪਿਤਾਮਾ ਵੀ ਆਖ ਲਿਆ ਜਾਵੇ ਤੇ ਕੋਈ ਅਤਿਕਥਨੀ ਨਹੀਂ ਹੋਏਗੀ। ਸਿੱਖੀ ਤੇ ਪੰਜਾਬੀ ਦੇ ਵਿਕਾਸ ਦੇ ਵਾਸਤੇ ਜਿਨ੍ਹਾਂ ਨੇ ਮੁੱਢਲੇ ਰੂਪ ਵਿੱਚ ਗੁਰਮੁਖੀ ਅਖਬਾਰ, ਵਿਦਿਆਰਕ ਪੰਜਾਬ ਤੇ ਸੁਧਾਰਕ ਵਰਗੇ ਰਸਾਲੇ ਸਨ ਜਿਹੜੇ ਉਹ ਕੱਢਣੇ ਸ਼ੁਰੂ ਕੀਤੇ ਸਨ। ਜਿਸ ਵਕਤ ਸਿੰਘ ਸਭਾ ਲਾਹੌਰ ਤੇ ਸਿੰਘ ਸਭਾ ਅੰਮ੍ਰਿਤਸਰ ਵੱਖੋ ਵੱਖ ਹੋ ਗਏ, ਉਦੋਂ ਬਾਅਦ ਦੇ ਵਿੱਚ ਜਿਹੜਾ ਗੁਰਮੁਖੀ ਅਖਬਾਰ ਸੀਗਾ, ਉਹ ਸਿੰਘ ਸਭਾ ਅੰਮ੍ਰਿਤਸਰ ਦੇ ਕੋਲ ਚਲਾ ਗਿਆ ਸੀਗਾ ਤੇ ਇਧਰਲੇ ਪਾਸੇ ਪ੍ਰੋਫੈਸਰ ਗੁਰਮੁਖ ਸਿੰਘ ਹੋਣਾਂ ਨੇ ਇੱਕ ਨਵਾਂ ਹਫ਼ਤਾਵਾਰੀ ਅਖਬਾਰ, ਜਿਹਨੇ ਸਿੰਘ ਸਭਾ ਲਹਿਰ ਦੇ ਇਤਿਹਾਸ ਵਿੱਚ ਬਹੁਤ ਵੱਡਾ ਨਾਮ ਖੱਟਿਆ, 13 ਜੂਨ 1886 ਈਸਵੀ ਨੂੰ ਲਾਹੌਰ ਤੋਂ ਕੱਢਣਾ ਸ਼ੁਰੂ ਕੀਤਾ, ਜਿਸ ਦਾ ਨਾਮ ਖਾਲਸਾ ਅਖਬਾਰ ਰੱਖਿਆ ਗਿਆ। ਇਹਦਾ ਪਹਿਲਾ ਐਡੀਟਰ ਹੈ ਜਿਹੜਾ, ਉਹ ਭਾਈ ਝੰਡਾ ਸਿੰਘ ਲਾਇਆ ਗਿਆ, ਫਰੀਦਕੋਟ ਰਿਆਸਤ ਦਾ ਸੀ ਇਹ। ਪਰ ਛੇਤੀ ਹੀ ਇਹ ਅਸਤੀਫਾ ਦੇ ਕੇ ਸਿੰਘ ਸਭਾ ਜਿਹੜੀ ਸੀਗੀ ਅੰਮ੍ਰਿਤਸਰ, ਉਹਨਾਂ ਦੇ ਵਿੱਚ ਚਲਾ ਗਿਆ ਸੀਗਾ। ਇਹ ਤੋਂ ਬਾਅਦ ਦੇ ਵਿੱਚ ਭਾਈ ਬਸੰਤ ਸਿੰਘ ਐਡੀਟਰ ਬਣੇ, ਉਹਨਾਂ ਦੇ ਬਾਅਦ ਦੇ ਵਿੱਚ ਗਿਆਨੀ ਦਿੱਤ ਸਿੰਘ ਹੈ ਜਿਹੜੇ, ਉਹ ਐਡੀਟਰ ਬਣ ਜਾਂਦੇ ਨੇ। ਇਸ ਅਖਬਾਰ ਦੇ ਜਿਹੜੇ ਮੁੱਢਲੇ ਕੰਮ ਸਨ, ਉਹ ਇਹ ਸਨ ਵੀ ਇੱਕ ਤੇ ਗੁਰੂ ਸਾਹਿਬ ਦੇ ਜੀਵਨ ਪ੍ਰਸੰਗ ਛਾਪੇ ਜਾਣ, ਲੋਕਾਂ ਨੂੰ ਸਿੱਖ ਇਤਿਹਾਸ ਦੀ ਜਾਣਕਾਰੀ ਮਿਲੇ। ਦੂਸਰਾ, ਜਿਹੜੀਆਂ ਸਿੱਖ ਧਰਮ ਦੇ ਅੰਦਰ ਕੁਰੀਤੀਆਂ ਆ ਗਈਆਂ ਨੇ, ਉਹਨਾਂ ਨੂੰ ਦੂਰ ਕਰਨ ਦੇ ਲਈ ਯਤਨ ਕੀਤਾ ਜਾਵੇ। ਤੀਸਰਾ, ਪੰਜਾਬੀ ਜ਼ਬਾਨ ਦੇ ਪ੍ਰਚਾਰ ਤੇ ਪ੍ਰਸਾਰ ਦੇ ਲਈ ਉੱਦਮ ਕੀਤਾ ਜਾਵੇ। ਚੌਥੇ ਨੰਬਰ ਦੇ ਉੱਤੇ ਇਸ ਅਖਬਾਰ ਦਾ ਜਿਹੜਾ ਕੰਮ ਸੀਗਾ, ਉਹ ਸੀ ਸਿੱਖਾਂ ਦੇ ਅੰਦਰ ਵਿੱਦਿਅਕ ਉੱਨਤੀ ਦੇ ਲਈ ਲੋਕਾਂ ਨੂੰ ਤਿਆਰ ਕਰਨਾ ਕਿ ਉਹ ਪੜ੍ਹਾਈ ਲਿਖਾਈ ਵਾਲੇ ਬੰਨੇ ਵੀ ਤੁਰਨ, ਜਿਹਦੀ ਬਹੁਤ ਜ਼ਰੂਰਤ ਸੀਗੀ। ਫਿਰ ਇਹਦੇ ਨਾਲ ਹੀ ਜਿਹੜੀਆਂ ਹੋਰ ਆਸੇ-ਪਾਸੇ ਦੀਆਂ ਖਬਰਾਂ ਸਨ, ਉਹਦੇ ਤੋਂ ਲੋਕਾਂ ਨੂੰ ਅਵਗਤ ਕਰਾਇਆ ਜਾਏ। ਤੇ ਇੱਕ ਵੱਡਾ ਕਾਰਜ ਜਿਹੜਾ ਇਸ ਅਖਬਾਰ ਦਾ ਸੀ, ਉਹ ਸੀ ਗੁਰੂ ਡੰਮ ਦੇ ਖਿਲਾਫ ਪ੍ਰਚਾਰ। 1889 ਈਸਵੀ ਦੇ ਵਿੱਚ ਸੁਵਪਨ ਨਾਟਕ ਛਾਪਣ ਦੇ ਕਰਕੇ ਗਿਆਨੀ ਦਿੱਤ ਸਿੰਘ ਦੇ ਉੱਤੇ ਤੇ ਖਾਲਸਾ ਅਖਬਾਰ ਦੇ ਉੱਤੇ ਬਾਬਾ ਖੇਮ ਸਿੰਘ ਬੇਦੀ ਨੇ ਜਿਹੜਾ ਸੀਗਾ ਉਹ ਬੇਦੀ ਉਦੇ ਸਿੰਘ ਦੇ ਦੁਆਰਾ ਕੇਸ ਕਰਵਾ ਦਿੱਤਾ ਸੀਗਾ ਜੀ। ਉਹ ਅੱਗੇ ਦੀ ਅੱਗੇ ਜਾ ਕੇ ਭਾਵੇਂ ਖਾਲਸਾ ਅਖਬਾਰ ਦੇ ਐਡੀਟਰ ਜਿੱਤ ਗਏ, ਪਰ ਇਹ ਕਾਫੀ ਮਾਇਕ ਔਕੜਾਂ ਦੇ ਵਿੱਚ ਘਿਰ ਗਏ, ਜਿਸ ਕਰਕੇ ਇਹ ਅਖਬਾਰ ਤਕਰੀਬਨ 3-4 ਸਾਲ ਬੰਦ ਰਿਹਾ ਲਗਾਤਾਰ। 1 ਮਈ 1892 ਈਸਵੀ ਨੂੰ ਪੰਥ ਪ੍ਰਸਤਾਂ ਦੇ ਪ੍ਰੇਮ ਸਦਕਾ, ਉੱਦਮ ਸਦਕਾ ਇਹ ਅਖਬਾਰ ਮੁੱਢ ਤੋਂ ਸ਼ੁਰੂ ਹੋਇਆ ਗਿਆਨੀ ਦਿੱਤ ਸਿੰਘ ਹੋਣਾਂ ਦੀ ਐਡੀਟਰੀ ਦੇ ਹੇਠ ਹੀ, ਤੇ ਲਗਾਤਾਰ ਫਿਰ ਉਹਨਾਂ ਦੇ ਅਕਾਲ ਚਲਾਣਾ ਤੱਕ, ਸਤੰਬਰ 1901 ਈਸਵੀ ਤੱਕ ਉਹਨਾਂ ਦੀ ਹੀ ਸੰਪਾਦਨਾ ਥੱਲੇ ਇਹ ਅਖਬਾਰ ਨਿਕਲਦਾ ਰਿਹਾ। 1901 ਤੋਂ ਲੈ ਕੇ 1905 ਤੱਕ ਭਾਈ ਮਈਆ ਸਿੰਘ ਜੀ, ਜਿਨ੍ਹਾਂ ਨੇ ਕਰਜ਼ੇ ਚੁੱਕ ਚੁੱਕ ਕੇ ਅਖਬਾਰ ਕੱਢਿਆ। ਇਹ ਉਹ ਗੁਰਸਿੱਖ ਸਨ ਜਿਨ੍ਹਾਂ ਦੀ ਇੱਕੋ ਮਨਸ਼ਾ ਸੀ, ਪੰਥ ਜੀਵੇ ਤੇ ਅਸੀਂ ਉੱਜੜ ਜਾਈਏ ਭਾਵੇਂ। ਅਸੀਂ ਜੋ ਕਰਨਾ ਹੈ ਸਿਰਫ ਪੰਥ ਲਈ ਕਰਨਾ ਹੈ। ਆਪਣਾ ਆਰਾਮ, ਆਪਣਾ ਖਿਆਲ ਸਭ ਕੁਝ ਛੱਡ ਕੇ ਇੱਕੋ ਹੀ ਮਨ ਦੀ ਤਮੰਨਾ ਸੀ, ਪੰਥ ਵਿੱਚ ਜਾਗਰਤੀ ਲੈ ਕੇ ਆਉਣੀ ਹੈ। ਤੇ ਇਸ ਅਖਬਾਰ ਦੀ ਅਚੀਵਮੈਂਟ ਬਹੁਤ ਵੱਡੀ ਹੈ। ਜਦੋਂ ਅਸੀਂ ਦੇਖਦੇ ਹਾਂ ਖਾਲਸਾਈ ਵਿੱਦਿਆ ਪ੍ਰਣਾਲੀ ਨੂੰ ਲਾਗੂ ਕਰਾਉਣ ਵਾਸਤੇ ਖਾਲਸਾ ਸਕੂਲ, ਖਾਲਸਾ ਕਾਲਜ, ਫਿਰ ਉਹ ਤੋਂ ਬਾਅਦ ਦੇ ਵਿੱਚ ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੋਵੇ, ਸ਼੍ਰੋਮਣੀ ਕਮੇਟੀ ਹੋਵੇ, ਹੋਰ ਵੀ ਬੇਅੰਤ ਜਿਹੜੇ ਮਾਰਕੇ ਦੇ ਕੰਮ ਹੋਏ ਨੇ, ਉਹਦੀਆਂ ਜੜ੍ਹਾਂ ਦੇ ਵਿੱਚ ਇਹ ਸਿੰਘ ਸਭਾ ਲਹਿਰ ਹੈ ਜਿਹੜੀ ਤੇ ਖਾਲਸਾ ਅਖਬਾਰ ਹੈ, ਉਹ ਕੰਮ ਕਰਦਾ ਰਿਹਾ ਹੈਗਾ ਹੈ ਜੀ। ਇਸ ਸਮੇਂ ਦੇ ਅੰਦਰ ਇਹ ਤੋਂ ਬਾਅਦ ਦੇ ਵਿੱਚ ਰਾਜਸੀ ਚੇਤਨਾ ਪੈਦਾ ਕਰਨ ਦੇ ਵਿੱਚ ਜਿਸ ਅਖਬਾਰ ਨੇ ਵੱਡਾ ਯੋਗਦਾਨ ਪਾਇਆ ਸੀ, ਉਹ ਅਕਾਲੀ ਅਖਬਾਰ ਸੀ। ਉਹਦੇ ਤੇ ਵੀ ਕਿਸੇ ਦਿਨ ਜ਼ਰੂਰ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।